ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ Congress ਪਾਰਟੀ ਸੇਵਾ ਦਲ ਦੀ ਮੀਟਿੰਗ ਹੋਈ ਆ। ਇਹਦੇ ਵਿੱਚ ਜਿੰਨੇ ਵੀ ਸਾਥੀ ਇੱਥੇ ਪਹੁੰਚੇ ਆ, ਮੈਂ ਇੱਥੇ ਸਾਰਿਆਂ ਦਾ ਆਇਆਂ ਦਾ ਮੈਂ ਧੰਨਵਾਦ ਕਰਦਾ ਆ। ਔਰ ਮੈਂ ਪਿੰਡਾਂ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜੋ ਚੱਲਦੀ ਪਈ ਆ, ਇਸ ਕਰਕੇ ਪਿੰਡਾਂ ਦੇ ਵਿੱਚ ਕੁਝ ਲੋਕ ਬਿਜੀ ਆ, ਹਰੇਕ ਪਿੰਡਾਂ ਦੇ ਵਿੱਚ ਦੌੜ ਲੱਗੀ ਹੋ ਆ। ਫਿਰ ਵੀ ਚਲੋ, ਅਸੀਂ ਅੱਜ Congress ਸੇਵਾ ਦਲ ਦੀ ਪਹਿਲੀ ਮੀਟਿੰਗ ਸੀ। ਪਹਿਲੀ ਮੀਟਿੰਗ ਹੋਣ ਕਰਕੇ ਅਸੀਂ ਜਿੰਨਾ ਵੀ ਇਕੱਠ ਕੀਤਾ ਔਰ ਬਹੁਤ ਵਧੀਆ ਹੋਇਆ। ਔਰ ਮੈਂ Congress ਪਾਰਟੀ ਸੇਵਾ ਦਲ ਜਿਹੜੀ ਆ, ਇਹ ਪੰਡਤ ਜਵਾਹਰ ਲਾਲ ਨਹਿਰੂ ਦੀ ਟਾਈਮ ਦੀ ਚੱਲਦੀ ਆ। ਇਹ ਆਪਣੇ ਪੰਜਾਬ ਦੇ ਵਿੱਚ ਘੱਟ ਸੀ ਉਸ ਵੇਲੇ। ਇਹ ਜਿਹੜੀ ਸੀਗੀ ਯੂਪੀ, ਬਿਹਾਰ, ਦਿੱਲੀ 'ਚ, ਬਾਕੀ ਬਾਹਰ ਸਾਰੇ ਚੱਲਦੀ ਸੀ ਔਰ ਪੰਜਾਬ ਦੇ ਵਿੱਚ ਸੇਵਾ ਦਲ ਨਹੀਂ ਸੀ। ਪੰਜਾਬ ਦੇ ਵਿੱਚ ਕੁਝ ਬੰਦੇ ਸੀਗੇ ਜਿਹੜੇ ਬੰਦੇ ਇਸ ਤਾਜ ਨੂੰ ਲੈ ਕੇ ਘੁੰਮਦੇ ਸੀ, ਪਰ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਸੀ ਪਤਾ ਵੀ ਸੇਵਾ ਦਲ ਜਿਹੜੀ ਚੀਜ਼ ਕੀ ਆ। ਉੱਨੀ ਸੌ ਪੰਜਾਹ ਤੋਂ ਇਹ ਪਾਰਟੀ ਚੱਲ ਚੱਲਦੀ ਪਈ ਆ, ਇਹ Congress ਸੇਵਾ ਦਲ। ਅੱਜ ਮੈਨੂੰ Congress ਪਾਰਟੀ ਵੱਲੋਂ ਸੇਵਾ ਦਲ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ। ਰਾਜਾ ਵੜਿੰਗ ਸਾਹਿਬ ਆਏ ਸੀਗੇ ਤੇ ਉਸ ਵੇਲੇ ਮੈਨੂੰ ਲੈਟਰ ਦੇ ਕੇ ਗਏ ਸੀ ਔਰ ਮੈਂ ਜ਼ਿਲ੍ਹੇ ਦੇ ਵਿੱਚ ਮਿਹਨਤ ਕਰਕੇ ਆਪਣੇ ਬਲਾਕ ਪ੍ਰਧਾਨ ਔਰ ਜ਼ਿਲ੍ਹੇ ਦੀ ਕਮੇਟੀ ਜਿਹੜੀ ਆ ਬਿਲਕੁਲ ਰੈਡੀ ਕਰਕੇ ਮੈਂ ਦਿੱਲੀ ਭੇਜ ਦਿੱਤੀ ਸੀ ਔਰ ਸਾਡੇ ਪੰਜਾਬ ਦੇ ਪ੍ਰਧਾਨ ਸੁਭਾਸ਼ ਜੀ, ਉਹਨਾਂ ਨੂੰ ਭੇਜ ਦਿੱਤੀ ਸੀਗੀ ਤੇ ਉਹਨਾਂ ਨੇ ਸਾਰਾ ਕੁਝ ਓਕੇ ਕਰਕੇ ਦਿੱਤਾ ਸੀ। ਤਾਂ ਉਹਨਾਂ ਨੇ ਕਿਹਾ ਸੀ, ਸੱਭਰਵਾਲ ਜੀ, ਆਪਣੀ ਅੱਗੇ ਇੱਕ ਮੀਟਿੰਗ ਕਰਾ ਦਿਓ। ਜਿਸ ਵੇਲੇ ਆਪਣੇ ਲਾਲ ਜੀ ਦਸਾਈ ਜੀ ਆਏ ਇੱਥੇ ਨਵੇਂ ਸ਼ਹਿਰ ਦੇ ਵਿੱਚ, ਉਹ ਸਾਡੇ ਜਿਹੜੇ ਸੀਗੇ ਸੀਨੀਅਰ ਲੀਡਰ ਸੀਗੇ ਜਿਹੜੇ ਲਾਲ ਜੀ ਦਸਾਈ ਸੀ। ਮੈਂ ਹੁਣ ਬੇਨਤੀ ਕਰਦਾ ਹਾਂ ਵੀ ਪਿੰਡਾਂ ਦੇ ਵਿੱਚ ਸਾਡੀਆਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਆ, ਵੀ ਜਿੰਨੀ ਵੀ ਸਾਡੀ ਸੇਵਾ ਦਲ ਆ, ਅਸੀਂ ਪਿੰਡਾਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਸੇਵਾ ਦਲ ਦੇ ਸਹਿਯੋਗ ਦੇ ਨਾਲ ਅਸੀਂ ਜਿੰਨੀਆਂ ਵੀ ਬਲਾਕ ਸੰਮਤੀਆਂ ਦਾ ਜ਼ਿਲ੍ਹੇ 'ਚ ਪ੍ਰੀਸ਼ਦ ਜਿੱਤ ਕੇ ਜ਼ਿਲ੍ਹੇ ਦੀਆਂ, ਚਾਹੇ ਉਹ ਬਲਾਚੌਰ ਹੋਵੇ, ਚਾਹੇ ਉਹ ਨਵਾਂਸ਼ਹਿਰ ਹੋਵੇ, ਚਾਹੇ ਉਹ ਬੰਗਾ ਹੋਵੇ, ਅਸੀਂ ਤਿੰਨਾਂ ਵਿਧਾਨ ਸਭਾ ਦੀਆਂ ਸੀਟਾਂ ਜਿੱਤ ਕੇ ਅਸੀਂ Congress ਪਾਰਟੀ ਦੀ ਝੋਲੀ ਪਾਵਾਂਗੇ ਔਰ Congress ਪਾਰਟੀ ਨੂੰ ਅਸੀਂ ਤਨ ਮਨ ਧਨ ਦੇ ਨਾਲ ਜਿਤਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿੰਨੇ ਜਿਹੜੀਆਂ ਵਿਧਾਨ ਸਭਾ ਆ, ਇੱਥੋਂ ਜਿੱਤ ਕੇ ਐਮਐਲਏ ਵੀ ਅਸੀਂ Congress ਦੀ ਝੋਲੀ ਪਾਵਾਂਗੇ। ਜੋ ਸਾਨੂੰ Congress ਪਾਰਟੀ ਹੁਕਮ ਦੇਊਗੀ, ਜੋ ਸਾਨੂੰ ਸੇਵਾ ਦਲ ਦੇ ਦਿਸ਼ਾ ਨਿਰਦੇਸ਼ ਮਿਲਣਗੇ, ਅਸੀਂ ਉਹਨਾਂ ਤੇ ਤਨ ਮਨ ਧਨ ਦੇ ਨਾਲ ਉਤਰਾਂਗੇ ਔਰ ਤਨ ਪਨ ਤਨ ਮਨ ਧਨ ਦੇ ਨਾਲ ਅਸੀਂ ਸੇਵਾ ਕਰਾਂਗੇ ਸਾਰਿਆਂ।
ਕਿਹਨਾਂ ਕਿਹਨਾਂ ਨੂੰ ਬਲਾਕ ਪ੍ਰਧਾਨ ਲਾਇਆ ਗਿਆ ਜੀ ਅੱਜ?
ਇਹਦੇ ਵਿੱਚ ਅਸੀਂ ਜੀ ਜਿਹੜੇ ਬਲਾਕ ਬਣਾਉਣੇ, ਇਹ ਬਲਵੀਰ ਸਿੰਘ ਜੀ ਆ, ਬਲਵਿੰਦਰ ਸਿੰਘ ਜੀ, ਇਹਨਾਂ ਨੂੰ ਅਸੀਂ ਸ਼ਹਿਰੀ ਸ਼ਹਿਰੀ ਬਲਾਕ ਪ੍ਰਧਾਨ ਲਾਇਆ ਤੇ ਬਛਾਲ ਜੀ ਸਾਡੇ ਰਾਹੋਂ ਤੋਂ ਆ, ਇਹਨਾਂ ਨੂੰ ਅਸੀਂ ਬਲਾਕ ਪ੍ਰਧਾਨ ਜਿਹੜਾ ਆ ਰਾਹੋਂ ਤੋਂ ਲਾਇਆ। ਸਤਵਿੰਦਰ ਰੱਕੜ ਜੀ ਜਿਹੜੇ ਆ ਸਾਡੇ ਬਲਾਕ ਪ੍ਰਧਾਨ ਸੜੋਆ ਤੋਂ ਆ ਜੀ, ਇਹਨਾਂ ਨੂੰ ਅਸੀਂ ਸੜੋਏ ਤੋਂ ਬਲਾਕ ਪ੍ਰਧਾਨ ਲਾਇਆ ਜੀ। ਲਖਵਿੰਦਰ ਲੱਕੀ ਜੀ ਜਿਹੜੇ ਆ, ਇਹ ਪਿੰਡ ਮੁੱਤੋ ਬਲਾਚੌਰ ਦੇ ਵਿੱਚ ਪਿੰਡ ਆ, ਸ਼ਹਿਰੀ ਬਲਾਚੌਰ ਦੇ ਬਲਾਕ ਪ੍ਰਧਾਨ ਇਹ ਅਸੀਂ ਲਾਏ ਆ ਜੀ। ਉਹ ਤੋਂ ਅਮਰਜੀਤ ਸਿੰਘ ਕਲਸੀ ਜੀ ਸਾਡੇ ਕੋਲ ਬੈਠੇ ਆ, ਇਹਨਾਂ ਨੂੰ ਅਸੀਂ ਪਿੰਡ ਤਲਵੰਡੀ ਜੱਟਾ ਹੈ ਜੀ ਇਹਨਾਂ ਦੀ, ਇਹਨਾਂ ਨੂੰ ਅਸੀਂ ਬੰਗਾ ਤੋਂ ਬਲਾਕ ਪ੍ਰਧਾਨ ਲਾਇਆ ਜੀ। ਤੇ ਮਹਿੰਦਰ ਸਿੰਘ ਬਲਾਕ ਪ੍ਰਧਾਨ ਔੜ ਜੀ, ਉਹਨਾਂ ਨੂੰ ਅਸੀਂ ਬਲਾਕ ਪ੍ਰਧਾਨ ਔੜ ਲਾਇਆ। ਸਾਡੇ ਛੇ ਬਲਾਕ ਪ੍ਰਧਾਨ ਵਾ ਜੀ, ਛੇ ਬਲਾਕ ਪ੍ਰਧਾਨ ਜਿਹੜੇ ਆ ਮੇਰੇ ਨਾਲ ਬੈਠੇ ਆ ਔਰ ਅਸੀਂ ਬਾਕੀ ਮੇਰੀ ਜ਼ਿਲ੍ਹੇ ਦੀ ਟੀਮ ਜਿਹੜੀ ਆ ਉਹ ਪਿੱਛੇ ਆ। ਕੁਛ ਮੇਰੇ ਬਲਾਕ ਪ੍ਰਧਾਨ ਜਿਹੜੇ ਜ਼ਿਲ੍ਹੇ ਦੀ ਟੀਮ ਸੀ, ਉਹਨਾਂ ਨੂੰ Congress ਪਾਰਟੀ ਵੱਲੋਂ ਟਿਕਟਾਂ ਦਿੱਤੀਆਂ ਗਈਆਂ ਆ, ਉਹ ਉੱਧਰ ਵੀ ਜੀ ਆ। ਇਸ ਤੋਂ ਬਾਅਦ ਨੈਕਸਟ ਜਿਹੜੀ ਅਸੀਂ ਅਸੀਂ ਸ਼ਾਇਦ ਅਸੀਂ ਪਹਿਲੀ ਜਾਂ ਦੋ ਨੂੰ ਅਸੀਂ ਮੀਟਿੰਗ ਰੱਖ ਕੇ ਉਹਦੇ ਵਿੱਚ ਸਾਡੇ ਜਿਹੜੇ ਨਵਾਂ ਸ਼ਹਿਰ ਦੇ ਪੱਚੀ ਜ਼ੋਨ ਵਾ, ਅਸੀਂ ਪੱਚੀ ਬਲਾਕ ਸੰਮਤੀਆਂ ਆ, ਉਹਨਾਂ ਦੇ ਅਸੀਂ ਕੈਂਡੀਡੇਟ ਬਿਲਕੁਲ ਅਸੀਂ ਤਿਆਰ ਕਰ ਲਏ ਆ। ਔਰ ਸਾਡੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਵਾ, ਚਾਹੇ ਉਹ ਬੈਰਸੀਆਂ ਆ, ਚਾਹੇ ਉਹ ਦੌਲਤਪੁਰ ਆ, ਚਾਹੇ ਉਹ ਨੌਰਾ ਆ, ਉਹਦੇ ਵਿੱਚੋਂ ਵੀ ਤਕਰੀਬਨ ਅਸੀਂ ਜਿਹੜੀਆਂ ਆਪਣੀਆਂ ਬਿਲਕੁਲ ਅਸੀਂ ਕਰ ਚੁੱਕੇ ਆ। ਔਰ ਅਸੀਂ ਦੋ ਜਾਂ ਤਿੰਨ ਤਰੀਕ ਨੂੰ ਅਸੀਂ ਆਪਣੇ ਪੇਪਰ ਜਿਹੜੇ ਆ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਪੇਪਰ ਆਪਣੇ ਫਾਈਲ ਕਰਦੇ ਹਾਂ।